ਦੋ ਪਿੰਡਾਂ ਦਾ ਪਾਣੀ ਸਾਡੀ ਪੈਲੀ ਦੇ ਵਿੱਚ ਦੀ ਲੰਘਣ ਡਿਆ ਤੇ ਆਹ ਕਿੰਨੇ ਤੋੜੇ ਲਾਏ ਆ, ਵੇਖ ਲਓ ਮੌਕਾ ਤੇ ਵੀ ਰੁੜ੍ਹ ਗਿਆ, ਝੋਨਾ ਵੀ ਰੁੜ੍ਹ ਗਿਆ ਸਾਡਾ। ਅਸੀਂ ਗਰੀਬ ਕਿੱਧਰ ਨੂੰ ਜਾਈਏ? ਇੱਕ ਕਿੱਲਾ ਪੈਲੀ ਦਾ ਹੀ ਉਹੋ ਹੀ ਅਸੀਂ ਕਮਾਉਣੇ ਤੇ ਉਹੋ ਹੀ ਅਸੀਂ ਇੱਥੇ ਲਾ ਦੇਣੇ। ਜ਼ੁਲਮ ਹੋ ਰਿਹਾ ਸਾਡੇ ਨਾਲ ਹਰ ਸਾਲ ਹੀ। ਇਹਨੂੰ 15-16 ਸਾਲ ਹੋ ਗਿਆ ਜੀ ਇਹ ਰੁੜਦਾ ਜਾਂਦਾ ਤੇ ਸਰਕਾਰਾਂ ਆਉਂਦੀਆਂ ਨੇ, ਬਦਲਦੀਆਂ ਰਹਿੰਦੀਆਂ ਨੇ, ਮੁਲਾਜ਼ਮ ਆਉਂਦੇ, ਆਖ ਦਿੰਦੇ ਬਣਾ ਦਿੰਦੇ ਆ, ਮੁੜ ਕੇ ਇੱਥੇ ਵੜਦਾ ਕੋਈ ਨਹੀਂ ਜੀ।
ਪਹਿਲੋਂ ਅਕਾਲੀ ਸਰਕਾਰ ਆਈ, ਉਹਨੇ ਕੁਛ ਨਹੀਂ ਕੀਤਾ। ਬਾਅਦ ਦੇ ਵਿੱਚ ਕਾਂਗਰਸ ਸਰਕਾਰ ਆਈ, ਉਸਨੇ ਕੁਛ ਨਹੀਂ ਕੀਤਾ। ਬਸ ਗੋਂਗਲੂਆਂ ਤੋਂ ਮਿੱਟੀ ਝਾੜ ਕੇ, ਚਿੱਟੇ ਲੀੜੇ ਪਾ ਕੇ ਇੱਥੇ ਆ ਕੇ ਤੇ ਇੱਕ ਤਰ੍ਹਾਂ ਘੁੰਮ ਫਿਰ ਕੇ ਤੇ ਇੱਥੋਂ ਚਲੇ ਜਾਂਦੇ ਰਹੇ ਆ।
ਮੇਰਾ ਨਾਂ ਜੀਤ ਸਿੰਘ ਆ ਜੀ, ਪਿੰਡ ਸਾਡਾ ਭਗਵਾਨਪੁਰਾ।
ਕੀ ਮਸਲਾ ਹੈ ਜਿਹੜੀ ਤੁਹਾਡੀ ਪੈਲੀ ਹਰ ਵਾਰੀ ਰੁੜ ਜਾਂਦੀ ਹੈ ਜੀ?
ਇਹ ਕੋਈ ਸੁਣਾਈ ਨਹੀਂ ਜੀ ਹੋ ਰਹੀ ਇੱਥੇ। ਐਸਡੀਓ ਆਉਂਦੇ ਨੇ, ਮੁਲਾਜ਼ਮ ਆਉਂਦੇ, ਆਖ ਦਿੰਦੇ ਬਣਾ ਦਿੰਦੇ ਆ, ਮੁੜ ਕੇ ਇੱਥੇ ਵੜਦਾ ਕੋਈ ਨਹੀਂ ਜੀ। ਹੁਣ ਅਸੀਂ ਡੀਸੀ ਸਾਹਿਬ ਤੇ ਅੱਗੇ ਮੰਗ ਰੱਖਦੇ ਹਾਂ ਕਿ ਸਾਡੀ ਗਰੀਬਾਂ ਦੀ ਸੁਣਾਈ ਕਰੇ।
ਕਿੰਨੀ ਪੈਲੀ ਜਿਹੜੀ ਤੁਹਾਡੀ ਹਰ ਵਾਰ ਰੁੜ ਜਾਂਦੀ ਆ?
ਇੱਕ ਕਿੱਲਾ ਪੈਲੀ ਦਾ ਜੀ, ਉਹੋ ਹੀ ਅਸੀਂ ਕਮਾਉਣੇ ਤੇ ਉਹੋ ਹੀ ਅਸੀਂ ਇੱਥੇ ਲਾ ਦੇਣੇ। ਦੋ ਪਿੰਡਾਂ ਦਾ ਪਾਣੀ ਲੰਘਣ ਡਿਆ।
ਠੀਕ ਹੈ ਜੀ।
ਦੋ ਪਿੰਡਾਂ ਦਾ ਪਾਣੀ ਸਾਡੀ ਪੈਲੀ ਦੇ ਵਿੱਚ ਦੀ ਲੰਘਣ ਡਿਆ। ਬਹੁਤ ਜ਼ਿਆਦਾ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਆ।
ਤੇ ਨਹੀਂ
ਆਵੇ ਆ ਤੋੜੇ ਭਰ ਭਰ ਕੇ ਮਿੱਟੀ ਦੇ ਲਾਏ ਆ, ਪੋਰੇ ਲਾਏ ਆ ਬੜੇ ਬੜੇ, ਤੇ ਕਿੰਨੀ ਅਸੀਂ ਖੇਚਲ ਕੀਤੀ ਆ, ਸਭ ਰੋੜ ਕੇ ਗਾਂਹ ਲੈ ਗਿਆ। ਪੋਰੇ ਵੇਖ ਲੋ ਲੱਗੇ, ਤੋੜੇ ਅਸੀਂ ਲਿਆ ਲਿਆ ਕੇ ਲਾਏ ਆ ਮੁੱਲ, ਤੇ ਇੰਨੀ ਅਸੀਂ ਮਿਹਨਤ ਕੀਤੀ ਆ, ਦਿਹਾੜੀਏ ਲਾ ਲਾ ਕੇ ਲਾਉਂਦੇ ਰਹੇ, ਕਿੱਲਾ ਪੈਲੀ ਦਾ ਇਸੇ ਤੇ ਲਾ ਦਿੰਦੇ ਆ।
ਨਹੀਂ, ਕਿੰਨਾ ਚਿਰ ਹੋ ਗਿਆ ਤੁਹਾਡੀ ਜ਼ਮੀਨ ਰੁੜਦੀ ਨੂੰ?
ਇਹਨੂੰ 15-16 ਸਾਲ ਹੋ ਗਿਆ ਜੀ ਇਹ ਰੁੜਦਾ ਜਾਂਦਾ ਤੇ ਇੱਥੇ ਕੋਈ ਸੁਣਾਈ ਨਹੀਂ ਹੋਣ ਡਈ। ਮਹਿਕਮੇ ਆਉਂਦੇ ਆ, ਆਖ ਦਿੰਦੇ ਬਣਾਉਨੇ ਆ, ਕਰਦੇ ਆ ਤੁਹਾਡਾ ਮਸਲਾ ਹੱਲ, ਜ਼ਰੂਰੀ ਬਣਾ ਕੇ ਜਾਵਾਂਗੇ, ਪਰ ਇੱਥੇ ਮੁੜ ਕੇ ਬਾਅਦ ਦੇ ਵਿੱਚ ਕੋਈ ਵੜਦਾ ਨਹੀਂ।
ਠੀਕ ਹੈ ਜੀ।
ਸਰਕਾਰਾਂ ਆਉਂਦੀਆਂ ਨੇ, ਬਦਲਦੀਆਂ ਰਹਿੰਦੀਆਂ ਨੇ। ਤੋਂ ਨਹੀਂ ਇਹ ਮੰਤਰੀ ਸਾਹਿਬ ਨੂੰ ਵੀ ਆਖਿਆ, ਐਮਐਲਏ ਸਾਹਿਬ ਨੂੰ, ਤੇ ਉਹਨੇ ਆਪਣੇ ਪੀਏ ਨੂੰ ਜਿੰਦਰ ਨੂੰ ਘਲਾਇਆ, ਕਹਿੰਦਾ ਸੀਮਿੰਟ ਮੰਗਾ ਦਿੰਦੇ ਆ, ਸਰੀਆ ਮੰਗਾ ਦਿੰਦੇ, ਬਾਅਦ ਦੇ ਵਿੱਚ ਉਹ ਵੜਿਆ ਹੀ ਨਹੀਂ। 10 ਦਿਨ ਜਾ ਕੇ ਮੈਂ 15 ਦਿਨ ਦਫ਼ਤਰ ਉਹਦੇ ਬਹਿੰਦਾ ਰਿਹਾ, ਉਹਨੇ ਕੋਈ ਸੁਣੀ ਨਹੀਂ ਜੀ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਹੁਣ ਜੀ ਅਸੀਂ ਮੰਗ ਕਰਦੇ ਆ ਵੀ ਬਣ ਜਾਵੇ ਤੇ ਰੋਡ ਨੂੰ ਹਟ ਜਾਵੇ ਤੇ ਇੱਥੇ ਕੋਈ ਪੁਲ ਪੱਕਾ ਵੱਜ ਜਾਵੇ। ਦੋ ਪਿੰਡਾਂ ਦਾ ਪਾਣੀ ਲੰਘਣ ਡਿਆ ਆ, ਸਾਡੇ ਨਾਲ ਬਹੁਤ ਜ਼ਿਆਦਾ ਧੱਕੇਸ਼ਾਹੀ ਹੋ ਰਹੀ ਆ, ਜ਼ੁਲਮ ਹੋ ਰਿਹਾ ਸਾਡੇ ਨਾਲ ਹਰ ਸਾਲ ਹੀ। ਹੁਣ ਅਸੀਂ ਦਿਹਾੜੀਏ ਲਾ ਲਾ ਕੇ ਬਣਾਇਆ ਸੀ ਤੇ ਆਹ ਕਿੰਨੇ ਤੋੜੇ ਲਾਏ ਆ, ਵੇਖ ਲਓ ਮੌਕਾ ਤੇ ਵੀ ਰੁੜ ਗਿਆ, ਝੋਨਾ ਵੀ ਰੁੜ ਗਿਆ ਸਾਡਾ। ਅਸੀਂ ਗਰੀਬ ਕਿੱਧਰ ਨੂੰ ਜਾਈਏ?
ਅਸੀਂ ਇਹ ਚੀਜ਼ ਨੂੰ ਵੀ ਗਿਣਦੇ ਹਾਂ ਵੀ ਬਹੁਤ ਵੱਡਾ ਦੁੱਖ ਆ। ਇਹ ਅੱਜ ਤੋਂ 15 ਸਾਲ ਜਿਹੜੀ ਪਹਿਲਾਂ ਤੋਂ ਪੈਲੀ ਰੁੜ ਰਹੀ ਆ। ਪਹਿਲੋਂ ਅਕਾਲੀ ਸਰਕਾਰ ਆਈ, ਉਹਨੇ ਕੁਛ ਨਹੀਂ ਕੀਤਾ। ਬਾਅਦ ਦੇ ਵਿੱਚ ਕਾਂਗਰਸ ਸਰਕਾਰ ਆਈ, ਉਸਨੇ ਕੁਛ ਨਹੀਂ ਕੀਤਾ। ਬਸ ਗੋਂਗਲੂਆਂ ਤੋਂ ਮਿੱਟੀ ਝਾੜ ਕੇ, ਚਿੱਟੇ ਲੀੜੇ ਪਾ ਕੇ ਇੱਥੇ ਆ ਕੇ ਤੇ ਇੱਕ ਤਰ੍ਹਾਂ ਘੁੰਮ ਫਿਰ ਕੇ ਤੇ ਇੱਥੋਂ ਚਲੇ ਜਾਂਦੇ ਰਹੇ ਆ। ਤੇ ਜੇ ਅੱਜ ਰਾਤ ਜਿਹੜਾ ਮੀਂਹ ਆਇਆ ਹੈ, ਜੇ ਕਿਤੇ ਮੀਂਹ 2-3 ਦਿਨ ਪੈ ਜਾਂਦਾ ਇਹਨਾਂ ਦੀ 1 ਕਿੱਲਾ ਫਸਲ ਜਿਹੜੀ ਆ ਜ਼ਮੀਨ ਆ ਸਾਰੀ ਰੁੜ ਜਾਣੀ ਸੀ। ਚਲੋ ਪਰਮਾਤਮਾ ਜੋ ਵੀ ਕਰਦਾ ਹੈ ਚੰਗਾ ਹੀ ਕਰਦਾ ਹੈ। ਜਿਹੜਾ ਮੀਂਹ ਇੱਕਰਾਂ ਪੂਰਾ ਪੈ ਕੇ ਬਾਅਦ ਦੇ ਵਿੱਚ ਇੱਕਦਮ ਹੀ ਹਟ ਗਿਆ, ਉਸ ਦੇ ਕਰਕੇ ਇਹਨਾਂ ਦਾ ਬਚਾਅ ਹੋ ਗਿਆ, ਇਹਨਾਂ ਆਪਦੇ ਮਾੜਾ ਮੋੜ ਕਰ ਲਿਆ। ਜੇ ਅਗਰ ਹੁਣ ਮੀਂਹ ਆਉਂਦਾ ਹੈ ਇਸ ਟਾਈਮ ਤੇ ਦੁਬਾਰਾ ਓਨਾ ਹੀ ਮੀਂਹ ਆਉਂਦਾ ਹੈ ਤੇ ਇਹਨਾਂ ਦੀ 2 ਕਨਾਲਾਂ ਪੈਲੀ ਹੋਰ ਜਿਹੜੀ ਰੁੜੂਗੀ। ਅਸੀਂ ਪ੍ਰਸ਼ਾਸਨ ਸਰਵਣ ਸਿੰਘ ਧੁੰਨ ਤੋਂ ਜਿਹੜੀ ਨਵੀਂ ਸਰਕਾਰ ਬਣੀ ਆ, ਅਸੀਂ ਇਹਨਾਂ ਤੋਂ ਹੁਣ ਉਮੀਦ ਕਰਦੇ ਹਾਂ ਵੀ ਇਹ ਸਾਡੀ ਸੁਣਵਾਈ ਕਰਨਗੇ। ਜੇ ਨਾ ਇਹਨਾਂ ਸਾਡੀ ਸੁਣਵਾਈ ਕੀਤੀ, ਅਸੀਂ ਸਰਦਾਰ ਸਰਵਣ ਸਿੰਘ ਦੇ ਧੁੰਨ ਦੇ ਬੂਹੇ ਅਗਾੜੀ ਧਰਨਾ ਲਾਵਾਂਗੇ। ਇਸ ਨੂੰ ਇਹ ਮੰਗ ਜਿਹੜੀ ਅਸੀਂ ਪੂਰੀ ਕਰਾ ਕੇ ਰਵਾਂਗੇ।
ਨਹੀਂ, ਇਹ ਗਰੀਬ ਕਿਸਾਨ ਹੋ ਕਰਕੇ ਇਹਦੀ ਸੁਣਵਾਈ ਨਹੀਂ ਸੁਣੀ ਜਾ ਰਹੀ।
ਇਹ ਜਿਹੜਾ ਗਰੀਬ ਕਿਸਾਨ ਆ, ਜਿਹੜਾ ਤਗੜਾ ਲੋਕ ਹੈ ਨਾ, ਜਿਹੜੇ ਤਗੜੇ ਬੰਦੇ ਆ, ਉਹਨਾਂ ਦੀ ਸੁਣਵਾਈ ਪਹਿਲੋਂ ਹੁੰਦੀ ਆ। ਗਰੀਬ ਬੰਦੇ ਦੀ ਤੁਸੀਂ ਵੇਖ ਲਓ ਸੁਣਵਾਈ ਕਿਤੇ ਨਹੀਂ ਹੁੰਦੀ।
ਹੂੰ ਹੂੰ
ਇਹਨਾਂ ਬਹੁਤ ਵਿਚਾਰਿਆਂ ਨੇ 15 ਸਾਲ ਹੋ ਗਏ ਆ ਆਪਣਾ ਤਰਲੇ ਕੱਢ ਕੱਢ ਕੇ ਹਰ ਇੱਕ ਸਰਕਾਰ ਦੇ ਥੱਕ ਚੁੱਕੇ ਆ। ਆਹ ਜਿਹੜਾ ਇਹਨਾਂ ਆਪ ਬਣਾਇਆ ਏ, ਤੁਹਾਨੂੰ ਪਤਾ ਏ ਵੀ ਦੋਵਾਂ ਪਿੰਡਾਂ ਦਾ ਜਿਹੜਾ ਪਾਣੀ ਆਉਂਦਾ ਏ, ਇਹ ਇੱਕ ਤਰ੍ਹਾਂ ਜਿੱਦਾਂ ਹਰੀਗੜਾ ਨਹਿਰ ਦੇ ਉੱਤੋਂ ਹੈੱਡ ਖੋਲ੍ਹੀਏ ਉੱਦਾਂ ਪਾਣੀ ਲੰਘਦਾ ਇਹਦੇ ਵਿੱਚ ਦੀ।
ਹੂੰ ਹੂੰ
ਤੇ ਤੁਸੀਂ ਮੈਨੂੰ ਦੱਸੋ ਵੀ ਆ ਦੋਵਾਂ ਪੋਰਿਆਂ ਦੇ ਵਿੱਚ ਦੀ ਪਾਣੀ ਲੰਘ ਜੂ, ਇਹਨਾਂ ਦਾ ਤਿੰਨਾਂ ਚਵਾਂ ਮੋਟਰਾਂ ਦਾ ਪਾਣੀ ਨਹੀਂ ਇਹਨਾਂ ਝੱਲਣਾ, ਇਹ ਕਿੱਥੋਂ ਪਾਣੀ ਝੱਲ ਜਾਣਗੇ?
ਹੂੰ
ਇੱਥੇ ਵਧੀਆ ਟੌਪ ਦਾ ਜਿਹੜਾ ਆਏ ਸਾਲ ਹੀ ਜਿਹੜਾ ਇਹ ਰੁੜਦਾ ਏ, ਇਹ ਆਏ ਸਾਲ ਹੀ ਰੁੜਨਾ ਜੇ ਸਰਕਾਰ ਨੇ ਨਾ ਸੁਣੀ, ਕਿਉਂਕਿ ਇਹਨਾਂ ਦਾ ਨੁਕਸਾਨ ਜ਼ਿਆਦਾ ਵੀ ਹੋ ਸਕਦਾ ਏ।
ਹੂੰ।
ਮੀਂਹ ਦੇ ਅੱਗੇ ਪਾਣੀ ਦੇ ਅੱਗੇ ਕੋਈ ਜ਼ੋਰ ਨਹੀਂ ਆ। ਅਸੀਂ ਇਹ ਬੇਨਤੀ ਕਰਦੇ ਵੀ ਇਹਨੂੰ ਵਧੀਆ ਬਣਾ ਕੇ ਕਿਸ ਤਰੀਕੇ ਦੇ ਨਾਲ ਜਿਹੜਾ ਪਾਣੀ ਦਾ ਵਿਕਾਸ ਆ, ਉਹ ਜਿਹੜਾ ਫੁੱਲ ਆਉਂਦਾ ਏ ਉਹ ਤਰੀਕੇ ਦੇ ਨਾਲ ਇੱਥੇ ਪਵੇ ਤੇ ਜਿਹੜਾ ਇਹਨੂੰ ਆਪਣਾ ਇੰਜੀਨੀਅਰ ਨੂੰ ਸੱਦ ਕੇ ਉਹਦੀ ਸਲਾਹ ਲੈ।
ਇਹਨਾਂ ਦੀ ਪੈਲੀ ਤੇ ਆਪਣੀ ਪੈਲੀ ਨਾਲ ਮੇਰੀ ਵੱਟ ਨਾਲ ਵੱਟ ਆ, ਆਪਣਾ ਗਵਾਂਢ ਮੱਥਾ ਇਹਨਾਂ ਨਾਲ। ਲਗਭਗ ਜਿਸ ਤਰ੍ਹਾਂ ਆਪਣਾ ਅਜੀਤ ਸਿੰਘ ਨੇ ਦੱਸਿਆ ਵੀ 15-16 ਸਾਲ ਤੋਂ ਇਹ ਪੈਲੀ ਰੁੜਦੀ ਆਉਂਦੀ ਆ, ਤੇ ਤੁਹਾਨੂੰ ਪਤਾ ਵੀ ਹਰ ਸਾਲ ਬਾਰਿਸ਼ ਹੁੰਦੀ ਆ, ਬਾਰਿਸ਼ ਹੁੰਦੀ ਆ ਬਹੁਤ ਜ਼ਿਆਦੀ, ਤੇ ਜਦੋਂ ਵੀ ਬਾਰਿਸ਼ ਹੁੰਦੀ ਆ ਉਦੋਂ ਹਜ਼ਾਰਾਂ ਕਿੱਲਿਆਂ ਦਾ ਪਾਣੀ ਦੋ ਨਗਰਾਂ ਦਾ, ਨਗਰ ਭਗਵਾਨਪੁਰਾ ਛੋਟਾ ਅਤੇ ਨਗਰ ਭਗਵਾਨਪੁਰਾ ਵੱਡਾ, ਦੋਵਾਂ ਦਾ ਪਾਣੀ ਇੱਥੇ ਆ ਕੇ ਨਿਕਲਦਾ ਵਾ। ਜਿੱਦਾਂ ਇੰਨਾ ਇੰਨਾ ਪਾਣੀ ਡਿੱਗਦਾ ਵਾ, ਗੋਲੀ ਤੋਂ ਜ਼ਿਆਦਾ ਪਾਣੀ ਇੱਥੇ ਆ ਕੇ ਡਿੱਗਦਾ, ਤੇ ਜਦੋਂ ਪਾਣੀ ਡਿੱਗਦਾ ਵਾ ਉਦੋਂ ਇਹ ਪੈਲੀ ਜਿਹੜੇ ਪੋਰੇ ਇਹਨਾਂ ਵਿਚਾਰਿਆਂ ਨੇ ਲਾਏ ਆ ਆਪਣੀ ਮਿਹਨਤ ਕਰਕੇ, ਉਹ ਸਾਰੇ ਰੋੜ ਕੇ ਪਾਣੀ ਇਹ ਲੈ ਜਾਂਦਾ। ਲਗਭਗ 15-16 ਸਾਲ ਤੋਂ ਇਹ ਸਰਕਾਰਾਂ ਅੱਗੇ ਬੇਨਤੀ ਕਰ ਕਰਕੇ ਥੱਕ ਚੁੱਕੇ ਆ, ਕਿਉਂਕਿ ਜਦੋਂ ਵੀ ਕੋਈ ਮੁਲਾਜ਼ਮ ਆਉਂਦਾ, ਜਿੱਦਾਂ ਆਪਣਾ ਤਰਸੇਮ ਸਿੰਘ ਨੇ ਦੱਸਿਆ ਵੀ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਇਹਨਾਂ ਨੇ ਬੇਨਤੀ ਕੀਤੀ ਸੀ, ਉਦੋਂ ਵੀ ਇਹਨਾਂ ਦੀ ਸੁਣਵਾਈ ਨਹੀਂ ਹੋਈ। ਕਾਂਗਰਸ ਦੀ ਸਰਕਾਰ ਵੇਲੇ ਇਹਨਾਂ ਬੇਨਤੀ ਕੀਤੀ, ਉਦੋਂ ਵੀ ਇਹਨਾਂ ਦੀ ਸੁਣਵਾਈ ਨਹੀਂ ਹੋਈ। ਅਸੀਂ ਹੁਣ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਰਦਾਰ ਸਰਵਣ ਸਿੰਘ ਧੁੰਨ ਨੂੰ, ਜਿਹੜੇ ਹਲਕਾ ਖੇਮਕਰਨ ਤੋਂ ਐਮਐਲਏ ਆ, ਵੀ ਸਰਦਾਰ ਸਾਹਿਬ ਇਹਨਾਂ ਗਰੀਬਾਂ ਦੀ ਇਹ ਬੇਨਤੀ ਪ੍ਰਵਾਨ ਕੀਤੀ ਜਾਵੇ ਤੇ ਇੰਜੀਨੀਅਰ ਨੂੰ ਸੱਦ ਕੇ ਇੱਥੇ ਜਿਹੜਾ ਸੈਂਪਲ ਆ ਬਹੁਤ ਵਧੀਆ ਢੰਗ ਨਾਲ ਵੱਡਾ ਬਣਾਇਆ ਜਾਵੇ ਤੇ ਜਿਹੜਾ ਇਹਨਾਂ ਦੀ ਆਪਣਾ ਪੈਲੀ ਰੁੜਨ ਤੋਂ ਬਚ ਸਕੇ।
ਪਿਛਲੇ ਦਿਨੀ ਜਦੋਂ ਬਰਸਾਤਾਂ ਤੋਂ ਲੈ ਕੇ ਜਿਹੜੀਆਂ ਮਸ਼ੀਨਾਂ ਆਈਆਂ ਸੀ ਖਲਾਈ ਕਰਨ ਲਈ, ਉਹਨਾਂ ਵੱਲੋਂ ਕੋਈ ਮਿੱਟੀ ਨਹੀਂ ਪਾਈ ਗਈ?
ਇਹਨਾਂ ਬੇਨਤੀ ਕੀਤੀ ਸੀ ਜੀ, ਇਹਨਾਂ ਬੇਨਤੀ ਕੀਤੀ ਸੀ, ਪਰ ਉਹਨਾਂ ਇਹਨਾਂ ਦੀ ਬੇਨਤੀ ਪ੍ਰਵਾਨ ਨਹੀਂ ਕੀਤੀ, ਕੋਈ ਮਿੱਟੀ ਨਹੀਂ ਪਾਈ। ਪੁਲ ਤੋਂ ਪਿੱਛੇ ਪਿੱਛੇ ਉਹ ਮਿੱਟੀ ਪਾ ਕੇ ਚਲੇ ਗਏ ਆ, ਅੱਗੇ ਉਹਨਾਂ ਮਸ਼ੀਨ ਲਿਆਂਦੀ ਨਹੀਂ ਆ।
ਤੇ ਉਦਾਂ ਇੱਕ ਵਾਰ ਇਹਨਾਂ ਮਸ਼ੀਨ ਲਾਂਦੀ, ਉਦੋਂ ਉਹਨਾਂ ਮਿੱਟੀ ਪਵਾਈ, ਬਾਅਦ ਵਿੱਚ ਉਹਨਾਂ ਮਿੱਟੀ ਨਹੀਂ ਪਾਈ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੋ ਹੀ ਆਪਣਾ ਮੰਗ ਕਰਦੇ ਹਾਂ ਜੀ, ਇਹ ਮਿੱਟੀਆਂ ਦਾ ਕੋਈ ਹੱਲ ਨਹੀਂ ਹੋਣਾ, ਇਹਦਾ ਕੋਈ ਮਸਲਾ ਹੱਲ ਨਹੀਂ ਹੋਣਾ। ਜਦੋਂ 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 ਮੀਂਹ ਪੈਂਦੇ ਰਹਿਣਗੇ, ਉਦੋਂ ਉਦੋਂ ਇਹ ਪੈਲੀ ਰੁੜਦੀ ਰਹੂ। ਇਹਦਾ ਪੱਕਾ ਪ੍ਰਬੰਧ ਕਰਕੇ ਸਰਕਾਰ ਇਹ ਆਪਣਾ ਦਵੇ ਸਰਦਾਰ ਅਜੀਤ ਸਿੰਘ ਦਾ ਜੀ।